ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gent sweater. ਇਹ ਡਿਜ਼ਾਈਨ ਆਪਣਾ 4 ਸਲਾਈਆਂ ਦਾ ਡਿਜ਼ਾਈਨ ਹੈ ਜੀ। 2 ਸਲਾਈਆਂ ਸਿੱਧੀ ਸਾਈਡ ਤੋਂ ਔਰ 2 ਸਲਾਈਆਂ ਉਲਟੀ ਸਾਈਡ ਤੋਂ ਪੈਂਦੀ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਔਰ ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਹੈ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ 7 ਦੇ ਮਲਟੀਪਲ ਕੁੰਡੇ ਲੈਣੇ ਆ ਜੀ। 7 ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ ਹੈ, ਪਲੱਸ 5 ਕੁੰਡੇ ਆਪਾਂ ਐਕਸਟਰਾ ਲੈਣੇ, ਇੱਕ ਕੁੰਡਾ ਐਕਸਟਰਾ ਫਸਟ ਉੱਪਰ ਰੱਖਣਾ, 4 ਕੁੰਡੇ ਐਕਸਟਰਾ ਆਪਾਂ ਲਾਸਟ ਉੱਪਰ ਰੱਖਣੇ ਆ। ਫਸਟ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਪਹਿਲਾ ਕੁੰਡਾ ਐਕਸਟਰਾ ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ 3 ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ ਜੀ। ਇਸ ਤਰ੍ਹਾਂ 3 ਕੁੰਡੇ ਉਲਟੇ ਬੁਣਾਈ ਕਰ ਲੈਣੇ ਆ। ਇਸ ਤੋਂ ਅੱਗੇ ਅੱਗੋਂ ਸਿਲਾਈ ਪਾ ਕੇ ਇਸ ਤਰ੍ਹਾਂ ਇੱਕ ਕੁੰਡਾ ਲੈਣਾ। 4 ਕੁੰਡਿਆਂ ਦਾ ਡਿਜ਼ਾਈਨ ਹੈ, ਦੋ ਕੁੰਡੇ ਆ ਇਹ ਆਪਣੇ। ਦੋ ਕੁੰਡਿਆਂ ਦੇ ਵਿੱਚ ਅੱਗੋਂ ਸਿਲਾਈ ਪਾ ਕੇ ਇਸ ਤਰ੍ਹਾਂ ਇੱਕ ਕੁੰਡਾ ਇਸ ਸਿਲਾਈ ਉੱਪਰ ਲੈ ਲੈਣਾ, ਦੂਸਰੇ ਕੁੰਡੇ ਨੂੰ ਇਸ ਸਿਲਾਈ ਉੱਪਰ ਲੈ ਲੈਣਾ। ਇਹਨਾਂ ਦੋ ਕੁੰਡਿਆਂ ਦੀ ਸਿੱਧੀ ਬੁਣਾਈ ਕਰ ਦੇਣੀ ਥ੍ਰੈਡ ਬਾਹਰਲੀ ਸਾਈਡ ਕਰਕੇ। ਅੱਗੇ ਦੋ ਕੁੰਡਿਆਂ ਉੱਪਰ ਡਿਜ਼ਾਈਨ ਪਾਉਣਾ, ਪਿੱਛੋਂ ਇੱਕ ਕੁੰਡਾ ਇਸ ਸਿਲਾਈ ਉੱਪਰ ਲੈਣਾ ਜੀ। ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਹੀ ਆਪਾਂ ਫੇਰ ਲੈ ਲੈਣਾ ਇਸ ਤਰ੍ਹਾਂ ਜੀ। ਇਹਨਾਂ ਦੋ ਕੁੰਡਿਆਂ ਦੀ ਵੀ ਸਿੱਧੀ ਬੁਣਾਈ ਕਰ ਦੇਣੀ ਹੈ। ਚਾਰੇ ਕੁੰਡੇ ਸਿੱਧੇ ਬੁਣਨੇ ਆਪਾਂ। ਪਹਿਲਾ ਕੁੰਡਾ ਐਕਸਟਰਾ ਇਸ ਨੂੰ ਛੱਡ ਕੇ ਬਾਕੀ ਇਹ 7 ਕੁੰਡਿਆਂ ਦਾ ਪੈਟਰਨ ਹੈ ਜੀ। ਇਹੀ 7 ਕੁੰਡਿਆਂ ਦਾ ਪੈਟਰਨ ਆਪਾਂ ਫਸਟ ਸਿਲਾਈ ਦੇ ਵਿੱਚ ਰਿਪੀਟ ਕਰਨਾ। 3 ਕੁੰਡੇ ਉਲਟੇ, ਅੱਗੋਂ ਸਿਲਾਈ ਪਾ ਕੇ ਇਸ ਤਰ੍ਹਾਂ ਇੱਕ ਕੁੰਡਾ ਲੈਣਾ ਆਪਾਂ, ਦੂਸਰੇ ਕੁੰਡੇ ਨੂੰ ਇਸ ਸਿਲਾਈ ਉੱਪਰ ਸਲਿੱਪ ਕਰ ਲੈਣਾ, ਥ੍ਰੈਡ ਬਾਹਰਲੀ ਸਾਈਡ ਕਰਕੇ ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ। ਅੱਗੇ ਪਿੱਛੋਂ ਸਿਲਾਈ ਪਾ ਕੇ ਇੱਕ ਕੁੰਡਾ ਸਿਲਾਈ ਉੱਪਰ ਲੈਣਾ, ਇੱਕ ਕੁੰਡਾ ਇਸ ਸਿਲਾਈ ਉੱਪਰ, ਇਸ ਤੋਂ ਅਗਲਾ ਲੈ ਲੈਣਾ। ਇਹਨਾਂ ਦੋ ਕੁੰਡਿਆਂ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋਨਾਂ ਕੁੰਡਿਆਂ ਨੂੰ ਸਿੱਧੇ ਬੁਣਾਈ ਕਰ ਦੇਣਾ। ਇਹੀ ਪੈਟਰਨ ਅੱਗੇ ਰਿਪੀਟ ਕਰਨਾ ਹੈ ਜੀ। 3 ਕੁੰਡੇ ਉਲਟੇ, 4 ਕੁੰਡਿਆਂ ਉੱਪਰ ਡਿਜ਼ਾਈਨ ਪਾਉਣਾ। ਡਿਜ਼ਾਈਨ ਵਾਲੇ ਚਾਰੇ ਕੁੰਡੇ ਆਪਾਂ ਸਿੱਧੇ ਬੁਣਾਈ ਕਰਨੇ ਆ ਜੀ ਇਸ ਤਰ੍ਹਾਂ।
ਇਸ ਦੇ ਨਾਲ ਆਪਣਾ ਅੱਗੇ ਵਾਲਾ ਕੁੰਡਾ ਪਿੱਛੇ ਚੱਲ ਜੂਗਾ ਜੀ, ਪਿੱਛੇ ਵਾਲਾ ਕੁੰਡਾ ਅੱਗੇ ਆ ਜੂ। ਆਪਾਂ ਕੁੰਡੇ ਉਲਟਾਉਣੇ ਆ। ਅੱਗੇ ਤਿੰਨ ਕੁੰਡੇ ਉਲਟੇ, ਅੱਗੋਂ ਸਿਲਾਈ ਪਾ ਕੇ ਇੱਕ ਕੁੰਡਾ ਸਿਲਾਈ ਉੱਪਰ ਲੈਣਾ, ਦੂਸਰੇ ਕੁੰਡੇ ਨੂੰ ਇਸੇ ਸਿਲਾਈ ਉੱਪਰ ਹੀ ਫੇਰ ਲੈ ਲੈਣਾ। ਇਸ ਤਰ੍ਹਾਂ ਥ੍ਰੈਡ ਬਾਹਰਲੀ ਸਾਈਡ ਕਰਕੇ ਇਹਨਾਂ ਦੋ ਕੁੰਡਿਆਂ ਦੀ ਸਿੱਧੀ ਬੁਣਾਈ ਕਰ ਦੇਣੀ ਹੈ। ਪਿੱਛੋਂ ਸਿਲਾਈ ਪਾ ਕੇ ਇੱਕ ਕੁੰਡਾ ਸਿਲਾਈ ਉੱਪਰ ਲੈਣਾ, ਇਸ ਤੋਂ ਅਗਲਾ ਕੁੰਡਾ ਇਸੇ ਸਿਲਾਈ ਉੱਪਰ ਫੇਰ ਲੈ ਲੈਣਾ। ਇਹਨਾਂ ਕੁੰਡਿਆਂ ਦੀ ਵੀ ਆਪਾਂ ਸਿੱਧੀ ਬੁਣਾਈ ਕਰ ਦੇਣੀ ਹੈ। ਕੁੰਡੇ ਉਲਟਾ ਲੈਣੇ ਆ ਜੀ। ਲਾਸਟ ਉੱਪਰ ਤਿੰਨ ਕੁੰਡੇ ਉਲਟੇ, ਐਕਸਟਰਾ ਰੱਖਿਆ ਚਾਰ ਕੁੰਡੇ ਆਪਾਂ, ਇਹ ਤਿੰਨ ਕੁੰਡੇ ਉਲਟੇ ਬੁਣਾਈ ਕਰਨੇ ਡਿਜ਼ਾਈਨ ਨੂੰ ਸੈੱਟ ਕਰਨ ਲਈ। ਇੱਕ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਦੂਸਰੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਨੂੰ ਆਪਾਂ ਸਾਰੀ ਨੂੰ ਥ੍ਰੈਡ ਆਪਣੀ ਸਾਈਡ ਰੱਖ ਕੇ ਉਲਟਾ ਉਲਟਾ ਬੁਣਾਈ ਕਰਦੇ ਜਾਣਾ। ਇਸ ਤਰ੍ਹਾਂ ਦੂਸਰੀ ਸਿਲਾਈ ਵਿੱਚ ਥ੍ਰੈਡ ਆਪਣੀ ਸਾਈਡ, ਸਾਰੇ ਕੁੰਡਿਆਂ ਦੀ ਆਪਾਂ ਉਲਟੀ ਬੁਣਾਈ ਕਰ ਲੈਣੀ। ਆਪਾਂ ਇਸ ਡਿਜ਼ਾਈਨ ਨੂੰ 33 ਕੁੰਡਿਆਂ ਉੱਪਰ ਬਣਾ ਰਹੇ ਹਾਂ ਜੀ। 28 ਕੁੰਡੇ ਡਿਜ਼ਾਈਨ ਦੇ ਲਏ ਆ, 5 ਕੁੰਡੇ ਆਪਾਂ ਐਕਸਟਰਾ ਲਏ ਆ ਇਸ ਡਿਜ਼ਾਈਨ ਨੂੰ ਬਣਾਉਣ ਲਈ। ਸਾਰੇ ਕੁੰਡਿਆਂ ਦੀ ਉਲਟੀ ਬੁਣਾਈ ਕਰ ਦੇਣੀ ਆਪਾਂ ਥ੍ਰੈਡ ਆਪਣੀ ਸਾਈਡ ਰੱਖ ਕੇ। ਐਕਸਟਰਾ ਕੁੰਡਾ ਇਸ ਨੂੰ ਸਲਿੱਪ ਕਰ ਲੈਣਾ। ਇੱਕ ਸਿਲਾਈ ਆਪਾਂ ਐਕਸਟਰਾ ਕੁੰਡਾ ਸਲਿੱਪ ਕਰ ਰਹੇ ਹਾਂ ਜੀ, ਇੱਕ ਸਿਲਾਈ ਬੁਣਾਈ ਕਰ ਰਹੇ ਹਾਂ। ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ, ਪਹਿਲਾ ਕੁੰਡਾ ਐਕਸਟਰਾ, ਇਸ ਨੂੰ ਆਪਾਂ ਬੁਣਾਈ ਕਰ ਲੈਣਾ। ਇਸ ਤੋਂ ਅੱਗੇ ਤਿੰਨ ਕੁੰਡੇ ਉਲਟੇ ਬੁਣਾਈ ਕਰਨੇ ਆ। ਇਸ ਸਿਲਾਈ ਨੂੰ ਆਪਾਂ ਧਿਆਨ ਨਾਲ ਬੁਣਾਈ ਕਰਨਾ ਜੀ। ਹੁਣ ਆਪਾਂ ਪਹਿਲੀ ਸਿਲਾਈ ਦੇ ਵਿੱਚ ਇਸ ਤਰ੍ਹਾਂ ਅੱਗੋਂ ਸਿਲਾਈ ਪਾਈ ਸੀ ਕੁੰਡੇ ਦੇ ਵਿੱਚ, ਹੁਣ ਆਪਾਂ ਪਿੱਛੋਂ ਸਿਲਾਈ ਪਾਉਣੀ ਹੈ ਜੀ।
ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਲੈ ਲੈਣਾ। ਇਸ ਤਰ੍ਹਾਂ ਦੋਨੋਂ ਕੁੰਡਿਆਂ ਨੂੰ ਇਸੇ ਸਿਲਾਈ ਉੱਪਰ ਲੈ ਕੇ ਸਿੱਧੀ ਬੁਣਾਈ ਕਰ ਦੇਣੀ ਹੈ। ਹੁਣ ਆਪਾਂ ਜਿਹੜਾ ਵਲ ਪਾਉਣਾ, ਇਹ ਉਲਟ ਪਾਉਣਾ ਪਹਿਲੀ ਸਿਲਾਈ ਨਾਲੋਂ। ਹੁਣ ਅੱਗੋਂ ਸਿਲਾਈ ਪਾ ਕੇ ਇੱਕ ਕੁੰਡਾ ਲੈਣਾ ਆਪਾਂ ਸਿਲਾਈ ਉੱਪਰ, ਦੂਸਰੇ ਕੁੰਡੇ ਨੂੰ ਇਸੇ ਸਿਲਾਈ ਉੱਪਰ ਹੀ ਆਪਾਂ ਫੇਰ ਲੈ ਲੈਣਾ। ਇਸ ਨਾਲ ਅੱਗੇ ਵਾਲਾ ਕੁੰਡਾ ਆਪਣਾ ਪਿੱਛੇ ਚੱਲ ਜੂਗਾ, ਪਿੱਛੇ ਵਾਲਾ ਕੁੰਡਾ ਅੱਗੇ ਆ ਜੂਗਾ। ਇਸ ਤਰ੍ਹਾਂ ਫਸਟ ਕੁੰਡਾ ਐਕਸਟਰਾ ਇਸ ਨੂੰ ਛੱਡ ਕੇ ਤੀਸਰੀ ਸਿਲਾਈ ਦੇ ਵਿੱਚ 7 ਕੁੰਡਿਆਂ ਦਾ ਪੈਟਰਨ ਹੈ, ਇਹੀ 7 ਕੁੰਡਿਆਂ ਦਾ ਪੈਟਰਨ ਰਿਪੀਟ ਹੁੰਦਾ ਜਾਊਗਾ। ਅੱਗੇ 3 ਕੁੰਡੇ ਉਲਟੇ, ਪਿੱਛੋਂ ਸਿਲਾਈ ਪਾ ਕੇ ਇੱਕ ਕੁੰਡਾ ਸਿਲਾਈ ਉੱਪਰ ਲੈਣਾ, ਇਸ ਤੋਂ ਅਗਲਾ ਕੁੰਡਾ ਇਸੇ ਸਿਲਾਈ ਉੱਪਰ ਲੈ ਕੇ ਇਹਨਾਂ ਦੋਨੋਂ ਕੁੰਡਿਆਂ ਦੀ ਸਿੱਧੀ ਬੁਣਾਈ ਕਰ ਦੇਣੀ ਹੈ। ਅੱਗੋਂ ਸਿਲਾਈ ਪਾਉਣੀ ਹੈ ਜੀ ਹੁਣ ਇਸ ਤਰ੍ਹਾਂ ਅੱਗੋਂ ਸਿਲਾਈ ਪਾ ਕੇ ਇਸ ਤੋਂ ਅਗਲਾ ਕੁੰਡਾ ਇਸ ਸਿਲਾਈ ਉੱਪਰ ਲੈ ਲੈਣਾ। ਇਹਨਾਂ ਦੋਨੋਂ ਕੁੰਡਿਆਂ ਨੂੰ ਸਿੱਧੀ ਬੁਣਾਈ ਕਰਕੇ ਕੰਪਲੀਟ ਕਰ ਲੈਣਾ। ਜੋ ਕੁੰਡੇ ਆਪਾਂ ਉਲਟੇ ਬੁਣਾਈ ਕਰ ਰਹੇ ਹਾਂ ਜੀ, ਇਹਨਾਂ ਕੁੰਡਿਆਂ ਦੀ ਇਸ ਡਿਜ਼ਾਈਨ ਦੇ ਵਿੱਚ ਸਾਰੇ ਡਿਜ਼ਾਈਨ ਦੇ ਵਿੱਚ ਉਲਟੀ ਬੁਣਾਈ ਹੋਊਗੀ। ਬਾਕੀ ਵਿਚਕਾਰਲੇ 4 ਕੁੰਡਿਆਂ ਉੱਪਰ ਡਿਜ਼ਾਈਨ ਪਊਗਾ। ਇਸ ਤਰ੍ਹਾਂ ਅੱਗੇ ਇਹੀ 7 ਕੁੰਡਿਆਂ ਦਾ ਪੈਟਰਨ ਰਿਪੀਟ ਕਰਨਾ। ਪਿੱਛੋਂ ਸਿਲਾਈ ਪਾ ਕੇ ਇੱਕ ਕੁੰਡਾ ਸਿਲਾਈ ਉੱਪਰ ਲੈਣਾ, ਇਸ ਤੋਂ ਅਗਲਾ ਕੁੰਡਾ ਸਿਲਾਈ ਉੱਪਰ ਲੈ ਲੈਣਾ, ਦੂਸਰੀ ਉੱਪਰ। ਇਹਨਾਂ ਦੋਨੋਂ ਕੁੰਡਿਆਂ ਨੂੰ ਸਿੱਧੇ ਬੁਣਾਈ ਕਰ ਦੇਣਾ। ਫਿਰ ਅੱਗੋਂ ਸਿਲਾਈ ਪਾ ਕੇ ਇਸ ਤਰ੍ਹਾਂ ਇੱਕ ਕੁੰਡਾ, ਇਸ ਤੋਂ ਅਗਲਾ ਕੁੰਡਾ ਦੂਸਰੀ ਸਿਲਾਈ ਉੱਪਰ ਲੈ ਲੈਣਾ, ਫਿਰ ਇਸ ਕੁੰਡੇ ਨੂੰ ਵੀ ਇਸੇ ਸਿਲਾਈ ਉੱਪਰ ਲੈ ਲੈਣਾ। ਦੋਨੋਂ ਕੁੰਡਿਆਂ ਦੀ ਸਿੱਧੀ ਬੁਣਾਈ ਕਰ ਦੇਣੀ ਹੈ। ਲਾਸਟ ਉੱਪਰ 3 ਕੁੰਡੇ ਉਲਟੇ ਬੁਣਾਈ ਕਰ ਦੇਣੇ, ਇੱਕ ਕੁੰਡਾ ਐਕਸਟਰਾ ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਚੌਥੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ, ਇਸ ਸਿਲਾਈ ਦੇ ਵਿੱਚ ਥ੍ਰੈਡ ਆਪਣੀ ਸਾਈਡ ਰੱਖ ਕੇ ਦੂਸਰੀ ਸਿਲਾਈ ਵਾਂਗ ਸਾਰੇ ਕੁੰਡਿਆਂ ਦੀ ਆਪਾਂ ਉਲਟੀ ਬੁਣਾਈ ਕਰ ਦੇਣੀ ਹੈ। ਇਸ ਤਰ੍ਹਾਂ ਉਲਟੀ ਸਾਈਡ ਤੋਂ ਇਸ ਡਿਜ਼ਾਈਨ ਦੇ ਵਿੱਚ ਕੋਈ ਵੀ ਡਿਜ਼ਾਈਨ ਨਹੀਂ ਪੈਂਦਾ ਜੀ, ਸਾਰੇ ਕੁੰਡਿਆਂ ਦੀ ਉਲਟੀ ਬੁਣਾਈ ਹੁੰਦੀ ਹੈ।
ਬਣਨ ਦੇ ਵਿੱਚ ਇਹ ਡਿਜ਼ਾਈਨ ਬਹੁਤ ਆਸਾਨ ਹੈ ਜੀ, ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਡਿਜ਼ਾਈਨ ਇਹ ਬਣ ਕੇ ਤਿਆਰ ਹੋ ਜਾਂਦਾ ਔਰ ਬਹੁਤ ਹੀ ਘੱਟ ਪੱਛਮ ਇਸ ਡਿਜ਼ਾਈਨ ਦੇ ਵਿੱਚ ਲੱਗਦੀ ਹੈ। ਲਾਸਟ ਵਾਲਾ ਕੁੰਡਾ ਐਕਸਟਰਾ ਇਸ ਨੂੰ ਆਪਾਂ ਸਲਿੱਪ ਕਰ ਲੈਣਾ ਜੀ। ਇਸ ਤਰ੍ਹਾਂ ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਤੋਂ ਰਿਪੀਟ ਕਰਦੇ ਜਾਣਾ। ਫਸਟ ਸਿਲਾਈ ਤੋਂ ਲੈ ਕੇ ਫੋਰਥ ਸਿਲਾਈ ਤੱਕ ਅੱਗੇ ਡਿਜ਼ਾਈਨ ਆਪਣਾ ਰਿਪੀਟ ਹੁੰਦਾ ਜਾਊਗਾ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।